ਵਾਲਮੀਕੀ ਜੀ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਇੱਕ ਮੁਸਲਮਾਨ ਨੇ ਆਪਣਾ ਹਲਾਲੀ ਚਿਕਨ ਦੀ ਦੁਕਾਨ ਖੋਲ੍ਹੀ ਹੈ। ਇਹ ਇੱਕ ਬਿਲਕੁਲ ਸੋਚ ਸਮਝ ਕੇ ਉਸਨੇ ਇਹ ਕੰਮ ਕੀਤਾ ਹੈ।
ਕਾਰਪੋਰੇਸ਼ਨ ਜਦੋਂ ਇੱਕ ਵਾਰੀ ਕਿਸੇ ਗਰੀਬ ਦੀ ਰੇਹੜੀ ਚੁੱਕ ਲਿਆਵੇ ਨਾ, ਤੇ ਦੁਬਾਰਾ ਮੇਰੇ ਖਿਆਲ ਨਾਲ ਉਹਦੇ ਤਰਲੇ ਕਢਾ ਦਿੰਦਾ ਰੇਹੜੀ ਵਾਪਸ ਕਰਨ ਲੱਗਿਆ। ਤੇ ਜਦੋਂ ਵਾਰੀ ਆਉਂਦੀ ਆ ਕਿਸੇ ਅਮੀਰ ਦੀ ਜਾਂ ਰਾਜਨੀਤਿਕ ਬੰਦੇ ਦੀ, ਤੇ 1 ਮਿੰਟ 'ਚ ਰੇਹੜੀ ਵਾਪਸ। ਇਹਦਾ ਮਤਲਬ ਕੋਈ ਰਾਜਨੀਤਿਕ ਬੰਦਾ ਉਹਦੇ ਵਿੱਚ ਪਿੱਛੇ ਆ।
ਜਿਹੜਾ ਹਲਾਲੀ ਚਿਕਨ ਦਾ ਕੰਮ ਕਰਦਾ ਹੈ, ਉਹਨੇ ਸਨਾਤਨ ਧਰਮ ਦੇ ਉੱਤੇ ਆਘਾਤ ਕੀਤਾ ਹੈ, ਜਿਸ ਨੂੰ ਕਿਸੇ ਕੀਮਤ ਤੇ ਸਹਿਣ ਨਹੀਂ ਕੀਤਾ ਜਾਏਗਾ।
ਤੇ ਮਰਿਆਦਾ ਦੀ ਗੱਲ ਜਿੱਥੇ ਹੋਏਗੀ, ਬਿਲਕੁਲ ਅਸੀਂ ਜਵਾਬ ਦੇਵਾਂਗੇ। ਕੱਲ੍ਹ ਸ਼ਾਮ ਤੱਕ ਨਾ ਚੁੱਕੀਆਂ ਗਈਆਂ ਤੇ ਹਿੰਦੂ ਸਮਾਜ ਬਿਲਕੁਲ ਸੜਕਾਂ ਤੇ ਹੋਏਗਾ।
ਕਿ ਉਹ ਸਨਾਤਨ ਧਰਮ ਨੂੰ ਜਿਹੜਾ ਉਹਨੇ ਟਾਰਗੇਟ ਕੀਤਾ, ਉਸ ਨੂੰ ਅੰਮ੍ਰਿਤਸਰ ਦੀ ਹਿੰਦੂ ਜਥੇਬੰਦੀਆਂ ਕਿਸੇ ਕੀਮਤ ਤੇ ਸਹਿਣ ਨਹੀਂ ਕਰਾਂਗੀ।
ਕੁਝ ਲੋਕ ਰਾਜਨੀਤੀ ਦਾ ਫਾਇਦਾ ਲੈਂਦੇ ਹੋਏ, ਉਹਦਾ ਲਾਹਾ ਲੈਂਦੇ ਹੋਏ, ਉਹਦੀ ਸ਼ਰਨ ਵਿੱਚ ਜਾ ਕੇ ਇਹ ਮੰਦਰ ਦੀ ਮਰਿਆਦਾ ਨੂੰ ਭੰਗ ਕਰਨ ਲਈ ਇਹ ਚੀਜ਼ਾਂ ਲਾਈਆਂ ਗਈਆਂ। ਟੈਕਸ ਭਰਨ ਦਾ ਮਤਲਬ ਇਹ ਹੋਣਾ ਠੇਕਾ ਮੰਦਰ ਦੇ ਅੰਦਰ ਖੋਲ੍ਹ ਲੋਗੇ। ਧਰਮ ਦੇ ਵਿੱਚ ਕਿਸੇ ਨੂੰ ਕੋਈ ਬਖਸ਼ ਨਹੀਂ ਜੇ, ਚਾਹੇ ਉਹ ਸੀਐਮ ਹੈ, ਪੀਐਮ ਹੈ। ਅੱਜ ਹਿੰਦੂ ਸਮਾਜ ਵੱਲੋਂ ਇੱਕ ਮੰਗ ਪੱਤਰ ਕਾਰਪੋਰੇਸ਼ਨ ਕਮਿਸ਼ਨਰ ਨੂੰ ਦਿੱਤਾ ਗਿਆ। ਇਹ ਮਸਲਾ ਮਰਿਆਦਾ ਦਾ ਹੈ। ਮਰਿਆਦਾ ਦਾ ਮਸਲਾ ਇਸ ਲਈ ਹੈ ਕਿਉਂਕਿ ਗਵਾਲਮੰਡੀ ਚੌਂਕ ਦੇ ਵਿੱਚ ਕੁਝ ਰੇਹੜੀਆਂ ਜਿਹੜੀਆਂ ਮੀਟ ਦੀਆਂ, ਚਿਕਨ ਦੀਆਂ ਮੰਦਰ ਦੇ ਬਾਹਰ ਲੱਗ ਰਹੀਆਂ ਹੈ, ਜਿਹਨਾਂ ਮਰਿਆਦਾ ਭੰਗ ਹੋ ਰਹੀ ਹੈ। ਇਸ ਲਈ ਅੱਜ ਇੱਕ ਮੰਗ ਪੱਤਰ ਸੌਫਟ ਤਰੀਕੇ ਨਾਲ ਦਿੱਤਾ ਗਿਆ ਵੀ ਉਹਨਾਂ ਰੇਹੜੀਆਂ ਨੂੰ ਚੁਕਾਇਆ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਦੋਂ ਲੱਗੀਆਂ ਸੀ ਉਦੋਂ ਕਿਉਂ ਨਹੀਂ ਆਵਾਜ਼ ਚੁੱਕਿਆ ਗਿਆ? ਕੋਈ 500 ਮੀਟਰ ਤੇ ਵੈਸੇ ਵੀ ਮੰਦਰ ਗੁਰਦੁਆਰੇ ਦੇ ਅੰਦਰ ਨਹੀਂ ਲਗਾ ਸਕਦੇ।
ਦੇਖੋ ਜੀ, ਜਦੋਂ ਲੱਗ ਗਈਆਂ ਉਦੋਂ ਲੱਗ ਗਈਆਂ, ਪਰ ਜਦੋਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਦੋਂ ਅਸੀਂ ਉਹ ਵੀਡੀਓ ਦੇਖੀ, ਜੇ ਅਸੀਂ ਵੀਡੀਓ ਦੇਖੀ ਤੇ ਅਸੀਂ ਤੁਰੰਤ ਐਕਸ਼ਨ 'ਚ ਆਏ। ਅਸੀਂ ਸਟੇਟ ਅਫਸਰ ਨੂੰ ਕਿਹਾ ਵੀ ਉਹ ਚੁੱਕ ਕੇ ਲਿਆ ਰੇਹੜੀਆਂ, ਪਰ ਸਟੇਟ ਅਫਸਰ ਨੇ ਜਦੋਂ ਰੇਹੜੀਆਂ ਚੁੱਕੀਆਂ ਫਿਰ ਉਹ ਵਾਪਸ ਦਿੱਤੀਆਂ। ਸ਼ਾਇਦ ਸਟੇਟ ਅਫਸਰ ਹੀ ਵਿੱਚ ਰਲਿਆ ਆ। ਅਸੀਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਅੱਜ ਮਿਲਣ ਆਏ ਆ, ਬਿਲਕੁਲ ਕਲੀਅਰ ਸ਼ਬਦਾਂ 'ਚ ਕਹਿਣ ਆਏ ਆ, ਜੇ ਤੁਹਾਡਾ ਕੋਈ ਬੰਦਾ ਇਸ ਚੀਜ਼ 'ਚ ਰਲਿਆ ਤੇ ਬਿਲਕੁਲ ਉਹਨੂੰ ਸੁਧਾਰੋ। ਤੇ ਮਰਿਆਦਾ ਦੀ ਗੱਲ ਜਿੱਥੇ ਹੋਏਗੀ ਬਿਲਕੁਲ ਅਸੀਂ ਜਵਾਬ ਦੇਵਾਂਗੇ ਤੇ ਸੰਘਰਸ਼ ਵੀ ਕਰਾਂਗੇ। ਜੇਕਰ ਇਹ ਰੇਹੜੀਆਂ ਕੱਲ੍ਹ ਸ਼ਾਮ ਤੱਕ ਨਾ ਚੁੱਕੀਆਂ ਗਈਆਂ ਤੇ ਹਿੰਦੂ ਸਮਾਜ ਬਿਲਕੁਲ ਸੜਕਾਂ ਤੇ ਹੋਏਗਾ।
ਪਰ ਉੱਥੇ ਸਿਰਫ ਮੀਟ ਦੀਆਂ ਦੁਕਾਨਾਂ ਦਾ ਰੌਲਾ ਜਾਂ ਨਾਲ ਉਹਦਾ ਠੇਕਾ ਵੀ ਖੁੱਲ੍ਹਿਆ ਹੋਇਆ?
ਦੇਖੋ, 500 ਮੀਟਰ ਦੀ ਏਰੀਆ ਦੇ ਵਿੱਚ ਜਿਹੜੀ ਵੀ ਚੀਜ਼ ਹੈਗੀ ਆ ਤੇ ਜਾਂ ਕੋਈ ਕਿਲੋਮੀਟਰ ਦੇ ਏਰੀਆ ਦੇ ਵਿੱਚ ਕੋਈ ਚੀਜ਼ ਪਾਈ ਜਾਂਦੀ ਆ ਜਾਂ ਕੋਈ ਸਕੂਲ ਦੇ ਏਰੀਆ 'ਚ ਪਾਈ ਜਾਂਦੀ ਆ, ਦੇਖੋ ਜੋ ਵੀ ਧਾਰਮਿਕ ਜਾਂ ਸਿੱਖਿਅਕ ਸੰਸਥਾਵਾਂ ਵਾ, ਤੁਸੀਂ ਦੇਖਿਆ ਸਰਕਾਰ ਦੀਆਂ ਵੀ ਗਾਈਡਲਾਈਨ, ਪਰ ਕੁਝ ਲੋਕ ਰਾਜਨੀਤੀ ਦਾ ਫਾਇਦਾ ਲੈਂਦੇ ਹੋਏ, ਉਹਦਾ ਲਾਹਾ ਲੈਂਦੇ ਹੋਏ, ਉਹਦੀ ਸ਼ਰਨ ਵਿੱਚ ਜਾ ਕੇ ਇਹ ਮੰਦਰ ਦੀ ਮਰਿਆਦਾ ਨੂੰ ਭੰਗ ਕਰਨ ਲਈ ਇਹ ਚੀਜ਼ਾਂ ਲਾਈਆਂ ਗਈਆਂ। ਮੈਂ ਵੇਖਿਆ ਕੁਝ ਰਾਜਨੀਤਿਕ ਲੋਕ ਇਹਦੇ ਪਿੱਛੇ ਨੇ, ਕਿਉਂਕਿ ਕਾਰਪੋਰੇਸ਼ਨ ਜਦੋਂ ਇੱਕ ਵਾਰੀ ਕਿਸੇ ਗਰੀਬ ਦੀ ਰੇਹੜੀ ਚੁੱਕ ਲਿਆਵੇ ਨਾ, ਤੇ ਦੁਬਾਰਾ ਮੇਰੇ ਖਿਆਲ ਨਾਲ ਉਹਦੇ ਤਰਲੇ ਕਢਾ ਦਿੰਦਾ ਰੇਹੜੀ ਵਾਪਸ ਕਰਨ ਲੱਗਿਆ। ਤੇ ਜਦੋਂ ਵਾਰੀ ਆਉਂਦੀ ਆ ਕਿਸੇ ਅਮੀਰ ਦੀ ਜਾਂ ਰਾਜਨੀਤਿਕ ਬੰਦੇ ਦੀ, ਤੇ 1 ਮਿੰਟ 'ਚ ਰੇਹੜੀ ਵਾਪਸ। ਇਹਦਾ ਮਤਲਬ ਕੋਈ ਰਾਜਨੀਤਿਕ ਬੰਦਾ ਉਹਦੇ ਵਿੱਚ ਪਿੱਛੇ ਆ।
ਪਰ ਜਿਹੜਾ ਠੇਕਾ ਖੁੱਲ੍ਹਿਆ, ਉਹਨੇ ਟੈਕਸ ਵੀ ਦਿੱਤਾ ਹੈਗਾ, ਟੈਕਸ ਭਰ ਕੇ ਉਹਨੇ ਠੇਕਾ ਖੋਲ੍ਹਿਆ, ਪਰ ਉਦੋਂ ਕਾਨੂੰਨ ਨਹੀਂ
ਨਹੀਂ, ਟੈਕਸ ਭਰਨ ਦਾ ਮਤਲਬ ਇਹ ਹੋਣਾ ਠੇਕਾ ਮੰਦਰ ਦੇ ਅੰਦਰ ਖੋਲ੍ਹ ਲੋਗੇ।
ਟੈਕਸ ਦਾ ਮਤਲਬ ਇਹ ਹੋਣਾ ਸਾਡੀ ਮਰਿਆਦਾ ਭੰਗ ਕਰ ਦੋਗੇ।
ਪਰ ਟੈਕਸ ਲੈ ਕੇ ਉੱਥੇ ਠੇਕਾ ਤਾਂ ਵੀ ਖੋਲਿਆ ਗਿਆ, ਉਦੋਂ ਮੰਦਰ ਨਹੀਂ ਵੇਖਿਆ, ਉਹ ਮੰਦਰ ਤੇ ਪੁਰਾਣਾ ਹੈਗਾ ਵਾ।
ਦੇਖੋ ਜੀ, ਇਹ ਟੈਕਸ ਲੈਣ ਵਾਲੇ ਜਾਣਨ ਜਾਂ ਠੇਕੇ ਵਾਲੇ ਜਾਣਨ, ਅਸੀਂ ਠੇਕੇਦਾਰ ਹਾਂ ਧਰਮ ਦੇ, ਤੇ ਧਰਮ ਦੀ ਗੱਲ ਕਰਨੀ, ਜਿਹੜਾ ਮਰਿਆਦਾ ਭੰਗ ਕਰੂ, ਛਿੱਕੇ ਟੰਗੂ ਸਾਡੀ ਮਰਿਆਦਾ ਨੂੰ, ਬਿਲਕੁਲ ਸੰਘਰਸ਼ ਕਰਾਂਗੇ। ਜਿੱਥੋਂ ਤੱਕ ਅਸੀਂ ਜਾ ਸਕੇ ਜਾਵਾਂਗੇ। ਜੇ ਕੱਲ ਸ਼ਾਮ ਤੱਕ ਇਹ ਰੇਹੜੀਆਂ ਨਾ ਚੁੱਕੀਆਂ ਗਈਆਂ ਤੇ ਪੂਰਾ ਹਿੰਦੂ ਸਮਾਜ ਲੈ ਕੇ ਅਸੀਂ ਸੜਕਾਂ ਤੇ ਬਵਾਂਗੇ।
ਉਹਦੇ ਆਲੇ ਦੁਆਲੇ ਹੋਰ ਵੀ ਕਈ ਦੁਕਾਨਾਂ ਹੈਗੀਆਂ ਜਿਹੜੀਆਂ ਕਾਫੀ ਸਮੇਂ ਤੋਂ ਚੱਲ ਰਹੀਆਂ। ਇੱਕ ਹਲਾਲਾ ਦੀ ਦੁਕਾਨ ਤੇ ਅੱਜ ਖੁੱਲੀ ਹੈ, ਪਰ ਉਸ ਤੋਂ ਪਹਿਲਾਂ ਵੀ ਜਿਹੜੀਆਂ।
ਦੇਖੋ ਜੀ, ਸਾਨੂੰ ਸਮਝ ਹੀ ਉਦੋਂ ਆਈ ਜਦੋਂ ਇੱਕ ਸਮਾਜ ਦੇ ਸੇਵਕ ਵਰੁਣ ਸਰੀਨ ਵੱਲੋਂ ਇੱਕ ਵੀਡੀਓ ਪਾਈ ਗਈ। ਜਿਹੜੀਆਂ ਚੀਜ਼ਾਂ ਸਾਡੀਆਂ ਅੱਖਾਂ ਦੇ ਸਾਹਮਣੇ ਹਮੇਸ਼ਾ ਆਈਆਂ, ਅਸੀਂ ਉਹਨੂੰ ਦਰੁਸਤ ਕੀਤਾ। ਅਸੀਂ ਬੇਨਤੀ ਕਰਦੇ ਹਾਂ, ਅਸੀਂ ਕਿਸੇ ਦਾ ਰੋਜ਼ਗਾਰ ਨਹੀਂ ਖੋਹਣਾ ਚਾਹੁੰਦੇ, ਪਰ ਸਾਫ਼ ਸੁਥਰੀ ਗੱਲ ਆ, ਇਹਨੂੰ ਥੋੜ੍ਹਾ ਜਿਹਾ ਦੂਰ ਕਰ ਲਓ। ਜਿਹੜੀ ਡਿਸਟੈਂਸ ਬਣਦਾ ਸਾਡਾ, ਧਰਮ ਦੀ ਮਰਿਆਦਾ ਕਿਸੇ ਨੂੰ ਭੰਗ ਕਰਨ ਦਾ ਅਧਿਕਾਰ ਨਹੀਂ ਆ। ਜੇਕਰ ਤੁਸੀਂ ਕਹਿੰਦੇ ਹੋ ਤੁਹਾਡੇ ਨਾਲ ਰਾਜਨੀਤਿਕ ਲੋਕ ਖਲੋਂਦੇ ਆ, ਤੇ ਫਿਰ ਉਹ ਵੀ ਆ ਜਾਣ। ਸਾਫ਼ ਸੁਥਰੀ ਗੱਲ ਜੇ, ਧਰਮ ਦੇ ਵਿੱਚ ਕਿਸੇ ਨੂੰ ਕੋਈ ਬਖਸ਼ ਨਹੀਂ ਜੇ, ਚਾਹੇ ਉਹ ਸੀਐਮ ਹੈ, ਪੀਐਮ ਆ। ਅਸੀਂ ਸਾਫ਼ ਸੁਥਰੀ ਗੱਲ ਕਹਿਤੀ, ਜਿਹੜੇ ਬੰਦੇ ਧਰਮ ਦੇ ਨਾਲ ਖਿਲਵਾੜ ਕਰ ਰਹੇ ਨੇ, ਮਰਿਆਦਾ ਨਾਲ ਖਿਲਵਾੜ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਾਂ ਤਾਂ ਆਪਣੀਆਂ ਰੇਹੜੀਆਂ ਪਿੱਛੇ ਕਰ ਲਓ, ਨਹੀਂ ਤੇ ਸੰਘਰਸ਼ ਲਈ ਤਿਆਰ ਰਹੋ।
ਅੱਜ ਤੁਸੀਂ ਮੰਗ ਪੱਤਰ ਦੇਣ ਆਏ, ਇੱਕ ਕਾਨੂੰਨੀ ਕਾਰਵਾਈ ਦੇ ਲਈ ਆਏ, ਅਗਰ ਨਹੀਂ ਹੁੰਦੀ ਕਾਨੂੰਨੀ ਕਾਰਵਾਈ ਫਿਰ?
ਦੇਖੋ, ਕਾਨੂੰਨੀ ਕਾਰਵਾਈ ਅਸੀਂ ਸਾਫ਼ ਤਰੀਕੇ ਨਾਲ, ਸਾਡਾ ਕੰਮ ਹੈ ਪ੍ਰਸ਼ਾਸਨ ਤੱਕ ਪਹੁੰਚਾਉਣਾ। ਜੇ ਪ੍ਰਸ਼ਾਸਨ ਨਹੀਂ ਕਰੇਗਾ, ਅਸੀਂ ਆਪਣੇ ਧਰਮ ਲਈ ਖੜ੍ਹੇ ਹਾਂ। ਸਾਡੇ ਜਿੰਨੇ ਵੀ ਸੰਗਠਨ ਨੇ ਅੰਮ੍ਰਿਤਸਰ ਦੇ, ਆਪਾਂ ਇੱਕ ਆਵਾਜ਼ ਬੁਲੰਦ ਕਰਕੇ ਤੁਸੀਂ ਦੇਖੋਗੇ ਸੜਕਾਂ ਭਰ ਦਿਆਂਗੇ, ਸੰਘਰਸ਼ ਕਰਾਂਗੇ ਜਿੰਨੇ ਤੱਕ ਇਹ ਰੇਹੜੀਆਂ ਚੁੱਕੀਆਂ ਨਾ ਗਈਆਂ।
ਅੱਜ ਅਸੀਂ ਜਿਹੜਾ ਮੰਗ ਪੱਤਰ ਦੇਣ ਆਏ ਹਾਂ, ਗਵਾਲ ਮੰਡੀ ਦੇ ਵਿੱਚ ਇੱਕ ਸਾਡਾ ਸਨਾਤਨ ਧਰਮ ਦਾ ਮੰਦਿਰ ਹੈ, ਤਾਂ ਵਾਲਮੀਕੀ ਜੀ ਦਾ ਮੰਦਿਰ ਹੈ, ਉਹਦੇ ਬਾਹਰ ਰੇਹੜੀਆਂ ਲੱਗੀਆਂ ਮੀਟ ਦੀਆਂ, ਨਾਲ ਉੱਤੇ ਸ਼ਰਾਬ ਵੀ ਪਿਲਾਈ ਜਾਂਦੀ ਹੈ। ਵਾਲਮੀਕੀ ਜੀ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਇੱਕ ਮੁਸਲਮਾਨ ਦਾ ਨੇ ਆਪਣਾ ਹਲਾਲੀ ਚਿਕਨ ਦੀ ਦੁਕਾਨ ਖੋਲ੍ਹੀ ਹੈ। ਇਹ ਇੱਕ ਬਿਲਕੁਲ ਸੋਚ ਸਮਝ ਕੇ ਉਸਨੇ ਇਹ ਕੰਮ ਕੀਤਾ। ਮੁਸਲਮਾਨ ਨੇ ਸਾਡੇ ਸਨਾਤਨ ਧਰਮ ਤੇ, ਉਸ ਮੁਸਲਮਾਨ ਨੇ ਜਿਹੜਾ ਹਲਾਲੀ ਚਿਕਨ ਦਾ ਕੰਮ ਕਰਦਾ, ਉਹਨੇ ਸਨਾਤਨ ਧਰਮ ਦੇ ਉੱਤੇ ਆਘਾਤ ਕੀਤਾ, ਜਿਸ ਨੂੰ ਕਿਸੇ ਕੀਮਤ ਤੇ ਸਹਿਣ ਨਹੀਂ ਕੀਤਾ ਜਾਏਗਾ। ਮੇਰੀ ਵਾਲਮੀਕੀ ਸਮਾਜ ਦੇ ਅੱਗੇ ਵੀ ਬੇਨਤੀ ਹੈ ਕਿ ਇਸ ਹਲਾਲੀ ਚਿਕਨ ਜਿਹੜਾ ਖੋਲ੍ਹੀ ਦੁਕਾਨ, ਇਹਨੂੰ ਬੰਦ ਕੀਤਾ ਜਾਵੇ। ਨਾਲ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਨੂੰ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਦਿੱਤਾ ਕਿ ਵੀ ਤਾਂ ਕਿ ਉਹ ਇਹ ਰੇਹੜੀਆਂ ਜਿਹੜੀਆਂ ਜਲਦ ਤੋਂ ਜਲਦ ਚੁਕਾਉਣ। ਅਗਰ ਇਹ ਰੇਹੜੀਆਂ ਨਹੀਂ ਚੁੱਕੀਆਂ ਗਈਆਂ ਤੇ ਇਹ ਅਸੀਂ ਮੰਦਰ ਦੇ ਬਾਹਰ ਬੈਠਾਂਗੇ ਸ਼ਾਂਤੀਪੂਰਵਕ ਢੰਗ ਨਾਲ ਤੇ ਇਸ ਰੇਹੜੀਆਂ ਨੂੰ ਚੁਕਾ ਕੇ ਹੀ ਰਵਾਂਗੇ। ਤੇ ਜਿਹੜੇ ਇਹ ਸੋਚੀ ਸਮਝੀ ਜਿਹੜੀ ਸਾਜ਼ਿਸ਼ ਹੈ ਉਸ ਹਲਾਲੀ ਚਿਕਨ ਵਾਲੇ ਦੀ ਕਿ ਉਹ ਸਨਾਤਨ ਧਰਮ ਨੂੰ ਜਿਹੜਾ ਉਹਨੇ ਟਾਰਗੇਟ ਕੀਤਾ, ਉਸ ਨੂੰ ਅੰਮ੍ਰਿਤਸਰ ਦੀ ਹਿੰਦੂ ਜਥੇਬੰਦੀਆਂ ਕਿਸੇ ਕੀਮਤ ਤੇ ਸਹਿਣ ਨਹੀਂ ਕਰਾਂਗੀ ਤੇ ਇਸ ਦੁਕਾਨ ਨੂੰ ਹਰ ਕੀਮਤ ਤੇ ਬੰਦ ਕਰਾ ਕੇ ਰੱਖਾਂਗੇ।
ਦੁਕਾਨ ਹੈ, ਇੱਕ ਵਪਾਰ ਹੈ ਸ਼ਹਿਰ ਦੇ ਵਿੱਚ ਹੋਰ।
ਦੇਖੋ ਜੀ, ਵਪਾਰ ਹੈ, ਆਪਾਂ ਇਹ ਨਹੀਂ ਕਹਿੰਦੇ ਵਪਾਰ ਹੈ, ਵਪਾਰ ਜਿੱਥੇ ਮਰਜ਼ੀ ਕਰੇ, 1 ਕਿਲੋਮੀਟਰ ਦੂਰ ਕਰੇ, ਵਪਾਰ ਸਭ ਨੂੰ। ਅੰਮ੍ਰਿਤਸਰ 'ਚ ਹੋਰ ਵੀ ਦੁਕਾਨਾਂ ਖੁੱਲੀਆਂ ਹੋਈਆਂ, ਅਸੀਂ ਉਹਨਾਂ ਤੇ ਆ ਕੇ ਕੋਈ ਟਾਰਗੇਟ ਨਹੀਂ ਕੀਤਾ। ਸਾਡੇ ਸਨਾਤਨ ਧਰਮ ਤੇ ਇੱਕ ਮੁਸਲਮਾਨ ਨੇ ਆਘਾਤ ਕੀਤਾ, ਅਸੀਂ ਉਹਦੇ ਤੇ ਆ ਕੇ ਫਿਰ ਅਸੀਂ ਆਕਰੋਸ਼ ਜਤਾਇਆ।